ਐਮਐਲਏ ਸਾਹਿਬ, ਅੱਜ ਦਾਣਾ ਮੰਡੀ ਵਿੱਚ ਠੰਡੇ ਪਾਣੀ ਦੇ ਕੂਲਰ ਲਾਏ ਗਏ ਨੇ, ਉਸ ਬਾਰੇ ਕੀ ਕਹੋਗੇ?
ਹਾਂਜੀ, ਅੱਜ ਮਾਰਕੀਟ ਕਮੇਟੀ ਮਲੇਰਕੋਟਲਾ ਵੱਲੋਂ ਸਬਜ਼ੀ ਮੰਡੀ ਮਲੇਰਕੋਟਲਾ ਵਿਖੇ ਔਰ ਅਨਾਜ ਮੰਡੀ ਮਲੇਰਕੋਟਲਾ ਵਿਖੇ ਨੌ ਕੂਲਰ ਜਿਹੜੇ ਨੇ, ਉਹ ਲੋਕਾਂ ਦੀ ਸਹੂਲਤ ਲਈ ਲਗਾਏ ਜਾ ਰਹੇ ਨੇ ਔਰ ਉਹਨਾਂ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ ਹੈ। ਮੈਂ ਸਮਝਦਾ ਕਿ ਇਹਦੇ ਨਾਲ ਸਬਜ਼ੀ ਮੰਡੀ ਦੇ ਵਿੱਚ ਆੜ੍ਹਤੀਆ ਸਾਹਿਬਾਨ, ਫੜ੍ਹੀ ਵਾਲੇ, ਰੇਹੜੀਆਂ ਵਾਲੇ, ਕਿਸਾਨ ਭਰਾ, ਸਾਰਿਆਂ ਨੂੰ ਬਹੁਤ ਜ਼ਿਆਦਾ ਇਹਦੀ ਸਹੂਲਤ ਹੋਏਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ 20 ਸਾਲਾਂ ਤੋਂ ਮੈਂ ਇਹ ਦੇਖ ਰਿਹਾ ਵੀ ਕੂਲਰ ਖਰਾਬ ਹੋਏ ਹੋਏ ਸੀ ਔਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਮੇਰੇ ਧਿਆਨ ਵਿੱਚ ਲਿਆਂਦਾ ਗਿਆ, ਮੈਂ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਵੀ ਤੁਰੰਤ ਨਵੇਂ ਕੂਲਰ ਖਰੀਦ ਕੇ ਸਬਜ਼ੀ ਮੰਡੀ 'ਚ ਵੀ ਤੇ ਅਨਾਜ ਮੰਡੀ 'ਚ ਵੀ ਲਗਾਏ ਜਾਣ, ਤਾਂ ਕਿ ਲੋਕਾਂ ਨੂੰ ਪਾਣੀ ਦੀ ਜਿਹੜੀ ਹੈ ਉਹ ਸਹੂਲਤ ਮਿਲ ਸਕੇ, ਠੰਡਾ ਪਾਣੀ ਪੀ ਸਕਣ ਔਰ ਕਿਸੇ ਕਿਸਮ ਦੀ ਲੋਕਾਂ ਨੂੰ ਦਿੱਕਤ ਨਾ ਆਵੇ। ਇਹ 20 ਸਾਲ ਬਾਅਦ ਲੱਗੇ ਔਰ 2.5 ਲੱਖ ਰੁਪਏ ਇਹਨਾਂ ਤੇ ਖਰਚਾ ਹੈ। ਮੈਂ ਸਮਝਦਾ ਕਿ ਇਹ ਬਹੁਤ ਪਹਿਲਾਂ ਲੱਗ ਜਾਣੇ ਚਾਹੀਦੇ ਸੀ। ਚਲੋ, ਦੇਰ ਆਇਦ ਦਰੁਸਤ ਆਇਦ। ਰੱਬ ਨੇ ਜਾਫਰ ਅਲੀ ਸਾਹਿਬ ਨੂੰ ਚੇਅਰਮੈਨ ਬਣਾਇਆ ਤੇ ਇਹਨਾਂ ਦੇ ਹੱਥੀਂ ਇਹ ਕੰਮ ਹੋਣਾ ਸੀ ਤੇ ਵਧਾਈ ਦੇ ਪਾਤਰ ਨੇ ਇਹ ਚੇਅਰਮੈਨ ਸਾਹਿਬ। ਔਰ ਚੇਅਰਮੈਨ ਸਾਹਿਬ ਮਿਲ ਕੇ ਵਧੀਆ ਕੰਮ ਕਰ ਰਹੇ ਨੇ। ਸਾਰੇ ਦੋਵੇਂ ਮੰਡੀਆਂ ਦੇ ਆੜ੍ਹਤੀਆ ਸਾਹਿਬਾਨ ਨੂੰ ਮੇਰੀ ਇਹੋ ਗੁਜ਼ਾਰਿਸ਼ ਹੈ ਕਿ ਆਪਸੀ ਤਾਲਮੇਲ ਦੇ ਨਾਲ ਵਧੀਆ ਖੁਸ਼ਗਵਾਰ ਮਾਹੌਲ ਦੇ ਵਿੱਚ ਦੋਵੇਂ ਮੰਡੀਆਂ ਦੇ ਪ੍ਰਬੰਧ ਨੂੰ ਵਧੀਆ ਢੰਗ ਸੇ ਚਲਾਉਣ ਲਈ ਚੇਅਰਮੈਨ ਸਾਹਿਬ ਨਾਲ, ਸੈਕਟਰੀ ਸਾਹਿਬ ਨਾਲ ਵਧੀਆ ਤਾਲਮੇਲ ਬਣਾ ਕੇ ਕੰਮ ਚਲਾਓ, ਤਾਂ ਕਿ ਮੰਡੀ ਦੇ ਵਿੱਚ ਆਪਾਂ ਸਫਾਈ ਦਾ ਵੀ ਵਧੀਆ ਪ੍ਰਬੰਧ ਕਰ ਸਕੀਏ, ਇੱਧਰਲੇ ਪਾਸੇ ਗੰਦਗੀ ਦੇ ਢੇਰ ਨੂੰ ਉਹ ਵੀ ਚੁਕਵਾ ਸਕੀਏ, ਚਾਰ ਦੀਵਾਰੀ ਦਾ ਮਸਲਾ ਹੈ ਉਹ ਵੀ ਹੱਲ ਕਰਾਂਗੇ ਔਰ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਵੀ ਦੂਰ ਕਰਾਂਗੇ। ਜੋ ਵੀ ਮੰਡੀ ਦੇ ਵਿੱਚ ਅੜਿੱਕੇ ਹਨ ਜਾਂ ਜੋ ਪ੍ਰੋਬਲਮਾਂ ਹਨ, ਉਹ ਸਾਰੀਆਂ ਹੱਲ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੀ, ਜਨਤਾ ਦੀ ਭਲੇ ਲਈ, ਉਹਨਾਂ ਦੀ ਬਿਹਤਰੀ ਲਈ ਕੰਮ ਕਰ ਰਹੇ ਹਾਂ।
ਅਸੀਂ ਕੋਈ ਆਪਣੇ ਆਪ ਨੂੰ MLA ਜਾਂ ਚੇਅਰਮੈਨ ਨਹੀਂ ਸਮਝਦੇ। ਅਸੀਂ ਸਮਝਦੇ ਹਾਂ ਕਿ ਉੱਪਰ ਵਾਲੇ ਦੀ ਕਿਰਪਾ ਨਾਲ ਤੁਹਾਡੇ ਦੁਆਰਾ, ਤੁਸੀਂ ਬਟਨ ਤਾਂ ਤੁਸੀਂ ਦੱਬਿਆ ਤਾਂ ਤੁਹਾਡੇ ਦੁਆਰਾ ਸਾਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤੇ ਅਸੀਂ ਲੋਕਾਂ ਦੇ ਸਾਹਮਣੇ ਵੀ ਜਵਾਬਦੇਹ ਹਾਂ ਔਰ ਰੱਬ ਦੀ ਕਚਹਿਰੀ 'ਚ ਵੀ ਜਵਾਬਦੇਹ ਹਾਂ। ਲੋਕਾਂ ਨੂੰ ਆਉਣ ਵਾਲੀਆਂ ਦਿੱਕਤਾਂ ਦੂਰ ਕਰਨਾ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਔਰ ਇਨਸ਼ਾਅੱਲਾ ਦੋਵੇਂ ਮੰਡੀਆਂ ਦੇ ਬਿਹਤਰੀ ਲਈ ਹੋਰ ਜ਼ਿਆਦਾ ਕਦਮ ਚੱਕਾਂਗੇ, ਹੋਰ ਵਧੀਆ ਕਰਕੇ ਦਿਆਂਗੇ।
ਜੋ ਵਾਟਰ ਕੂਲਰ ਲੱਗੇ ਨੇਗੇ, ਜਿਵੇਂ MLA ਸਾਹਿਬ ਕਹਿ ਕੇ ਗਏ ਨੇ 20 ਸਾਲਾਂ ਬਾਅਦ ਲੱਗੇ ਨੇ, ਕੀ ਕਹੋਗੇ?
ਬਹੁਤ ਅੱਛੀ ਗੱਲ ਹੈ ਜੀ, ਬਹੁਤ ਜ਼ਿਆਦਾ ਗਰਮੀ ਹੋਈ ਹੈ। ਸਹੀ ਗੱਲ ਹੈ MLA ਸਾਹਿਬ ਦੀ ਕਿ ਬਹੁਤ ਦੇਰ ਤੋਂ ਇਹ ਵਾਟਰ ਕੂਲਰ ਬੰਦ ਪਏ ਸੀ ਤੇ ਪਾਣੀ ਠੰਡਾ ਨਹੀਂ ਮਿਲ ਰਿਹਾ ਸੀ, ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਸੀ। ਇਸ ਕਰਕੇ ਅੱਜ ਬਹੁਤ ਖੁਸ਼ੀ ਦੀ ਗੱਲ ਆ, ਸਾਰੇ ਲੋਕ ਇੱਥੇ ਇਕੱਠੇ ਹੋਏ ਨੇ, ਫੜੀਏ, ਆੜ੍ਹਤੀਏ ਤੇ ਰੇਹੜੀ ਵਾਲੇ, ਤੇ ਮੈਂ ਸਮਝਦਾ ਕਿ ਬਹੁਤ ਵਧਾਈ ਦੇ ਪਾਤਰ ਨੇ MLA ਸਾਹਿਬ ਤੇ ਜਾਫਰ ਅਲੀ ਜੀ ਸਾਡੇ ਚੇਅਰਮੈਨ ਸਾਹਿਬ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ।
ਅੱਜ ਵਾਟਰ ਕੂਲਰ ਲੱਗੇ ਇੱਥੇ।
ਸਾਡੀ ਬਹੁਤ ਦੇਰੀਨਾ ਮੰਗ ਸੀ ਇਹ ਜੀ ਕਿ ਸਾਡੇ ਜਿਹੜੇ ਵਾਟਰ ਕੂਲਰ ਨੇ ਸਬਜ਼ੀ ਮੰਡੀ, ਗੱਲਾ ਮੰਡੀ ਦੋਨਾਂ ਦੇ ਬਹੁਤ ਦੇਰ ਤੋਂ ਖਰਾਬ ਪਏ ਸੀ। ਵਾਰ-ਵਾਰ ਅਸੀਂ ਆਫਿਸਰ ਸਾਹਿਬਾਨ ਦੇ ਧਿਆਨ ਵਿੱਚ ਲਿਆਉਂਦੇ ਰਹੇ, ਪਰ ਕਿਸੇ ਨਹੀਂ ਸੁਣਿਆ। ਅੱਜ ਸਾਡੇ ਨਏ ਚੇਅਰਮੈਨ ਜਨਾਬ ਜਾਫਰ ਅਲੀ ਜੀ ਔਰ MLA ਸਾਹਿਬ ਨੇ ਇਸ ਮੰਗ ਨੂੰ ਪੂਰ ਚੜ੍ਹਾਇਆ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਉਹਨਾਂ ਦਾ ਵਾਰ-ਵਾਰ ਸ਼ੁਕਰੀਆ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਅੱਜ।